ਗੈਂਗਸਟਰ ਚਰਨਜੀਤ ਸਿੰਘ ਉਰਫ ਰਾਜੂ ਸ਼ੂਟਰ ਹੋਇਆ ਫ਼ਰਾਰ, ਹਸਪਤਾਲ 'ਚ ਚੱਲ ਰਿਹਾ ਸੀ ਇਲਾਜ। ਝਬਾਲ ਨੇੜੇ ਪੁਲਿਸ ਮੁਕਾਬਲੇ ਦੌਰਾਨ ਜ਼ਖਮੀ ਹੋਇਆ ਸੀ ਰਾਜੂ, ਲੱਤ ਵਿੱਚ ਵੱਜੀ ਸੀ ਗੋਲੀ। ਤਰਨਤਾਰਨ ਹਸਪਤਾਲ 'ਚ ਗੈਂਗਸਟਰ ਰਾਜੂ ਸ਼ੂਟਰ ਫਰਾਰ, ਰਾਤ ਸਮੇਂ ਹਥਿਆਰਾਂ ਦੀ ਨੋਕ ਤੇ ਰਾਜੂ ਨੂੰ ਲੈ ਕੇ ਫਰਾਰ ਹੋਏ ਸਨ ਉਸਦੇ ਸਾਥੀ। ਪੁਲਿਸ ਨੇ ਦਸੰਬਰ 'ਚ ਮੁਕਾਬਲੇ ਦੌਰਾਨ ਕੀਤਾ ਸੀ ਕਾਬੂ, ਬੈਂਕ ਡਕੈਤੀ ਸਮੇਤ ਕਈ ਮਾਮਲਿਆਂ 'ਚ ਸ਼ਾਮਲ ਹੈ ਗੈਂਗਸਟਰ।
ਫਰਾਰ ਹੋ ਗਿਆ ਇਲਾਜ ਤੋਂ ਕਿਹਦਾ?
ਬੰਦੇ ਦਾ ਨਾਮ ਸੀਗਾ ਜੀ ਚਰਨਜੀਤ ਸਿੰਘ। ਇਹ ਕੇਂਦਰੀ ਜੇਲ੍ਹ ਫਿਰੋਜ਼ਪੁਰ, ਸੌਰੀ, ਗੋਬਿੰਦਵਾਲ ਸਾਹਿਬ ਤੋਂ ਪ੍ਰੋਬਲਮ ਕਰਕੇ ਉਹਨਾਂ ਨੇ ਐਡਮਿਟ ਕਰਾਇਆ ਸੀਗਾ। ਜੇਲ੍ਹ ਦੀ ਬਕਾਇਦਾ ਗਾਰਡ ਲੱਗੀ ਹੋਈ ਸੀਗੀ। ਲੋਕਲ ਪੁਲਿਸ ਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤਾ ਗਿਆ ਸੀਗਾ ਉਹਦੇ ਬਾਰੇ। ਰਾਤੀ ਇੰਟੀਮੇਸ਼ਨ ਦਿੱਤਾ ਗਿਆ ਕਿ ਇਹਨੂੰ ਕੁਝ ਬੰਦੇ ਆਏ ਨੇ, ਇੱਕ ਗੁਲਾਬ ਸਿੰਘ ਨਾਂ ਦਾ ਸੀਗਾ, ਦੋ ਅਣਪਛਾਤੇ ਬੰਦੇ ਨੇ, ਉਹ ਇਹਨੂੰ ਮੋਟਰਸਾਈਕਲ ਤੇ ਲੈ ਕੇ ਫਰਾਰ ਹੋ ਗਏ ਰਾਤ ਨੂੰ। ਰਾਤ ਦੀ ਪੁਲਿਸ ਪਾਰਟੀਆਂ ਸਾਡੀਆਂ ਅਲੱਗ-ਅਲੱਗ, ਡੀਐਸਪੀ ਸਾਹਿਬਾਨ ਵੀ ਸਾਰੇ ਲੱਗੇ ਹੋਏ ਨੇ ਜੀ। ਐਸਐਸਪੀ ਸਾਹਿਬ ਨੇ ਵੀ ਮੌਕਾ ਦੇਖਿਆ ਹੋਇਆ ਤੇ ਕਰ ਰਹੇ ਆ ਜੀ। ਥੋੜੀ ਦੇਰ ਚ ਕੋਈ ਨਾ ਕੋਈ ਵਧੀਆ ਅਪਡੇਟ ਦੇ ਦਾਂਗੇ।
ਸਰ, ਕਿੰਨੇ ਮੁਲਾਜ਼ਮ ਤਿਆਰ ਤੈਨਾਤ ਸੀ ਸੁਰੱਖਿਆ 'ਚ?
ਇਸ ਸੁਰੱਖਿਆ ਦੇ ਵਿੱਚ ਤਿੰਨ ਮੁਲਾਜ਼ਮਾਂ ਦੀ ਗਾਰਡ ਲੱਗੀ ਹੋਈ ਸੀ।
ਤੇ ਰਾਤ ਨੂੰ ਮੌਕੇ ਤੇ ਕਹਿੰਦੇ ਇੱਕ ਹੀ ਸੀਗਾ, ਬਾਕੀ ਦੋ?
ਨਹੀਂ, ਦੋ ਮੁਲਾਜ਼ਮ ਮੌਕੇ ਤੇ ਹਾਜ਼ਰ ਸੀ ਜੀ ਇਹਨਾਂ ਦੇ, ਇੱਕ ਨਹੀਂ ਸੀ ਉਸ ਸਮੇਂ।
ਸਰ, ਕਿੰਨੇ ਦੇ ਮਾਮਲੇ ਦਰਜ ਹੈਗੇ ਸਰ ਇਹ ਬਸ ਬੰਦੇ ਦੇ?
ਇਸ ਬੰਦੇ ਤੇ ਕਾਫੀ ਹੀਨੀਸ ਕ੍ਰਾਈਮ ਦੇ ਮੁਕੱਦਮੇ ਦਰਜ ਨੇ। ਮਾੜਾ ਬੰਦਾ ਹੈ ਜੀ, ਨਟੋਰੀਅਸ ਬੰਦਾ ਆ। ਜਲਦੀ ਅਰੈਸਟ ਕਰ ਲਾਂਗੇ।
ਸਰ, ਸਿਵਲ ਦੇ ਬੰਦੇ ਜਿਹੜੇ ਰਾਤ ਅੰਦਰ ਦਾਖਲ ਹੋਏ, ਕਮਰੇ ਸੁੱਤੇ ਰਹੇ, ਉਹਨਾਂ ਪਰ ਕੀ ਕਹਿਣਾ ਤੁਹਾਡਾ?
ਨਹੀਂ, ਅਲੱਗ ਬੰਦਾ ਸੀ ਨਾ ਜੀ, ਇਹ ਅਲੱਗ ਕਮਰੇ ਸੀਗਾ, ਇਹਦੇ ਨਾਲ ਹੋਰ ਕੋਈ ਬੰਦੇ ਨਹੀਂ ਸੀਗੇ ਲੱਗੇ ਹੋਏ।
ਸਰ, ਹੈਗੇ ਸੀ, ਉਹ ਦੱਸ ਰਹੇ ਕਿ ਦੋ ਬੰਦੇ ਹੋਰ ਸੀਗੇ ਵਿੱਚ।
ਨਹੀਂ ਨਹੀਂ, ਦੋ ਬੰਦੇ ਤਾਂ ਆਏ ਨੇ ਜੀ, ਲੈਣ ਆਏ ਨੇ। ਇੱਕ ਉੱਥੇ ਇਹਨਾਂ ਦਾ ਸੀਗਾ ਜਿਹੜਾ ਗਾਰਡ ਵਾਲਾ ਮੁਲਾਜ਼ਮ ਸੀ, ਇੱਕ ਥੱਲੇ ਜਿਹੜਾ ਸਿਵਲ ਦੇ ਵਿੱਚ ਗਾਰਡ ਵਾਲਾ ਸੀਗਾ ਉਹ ਸੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕੇਸ ਰਜਿਸਟਰ ਕਰ ਰਹੇ ਆ ਜੀ ਅਗੇਂਸਟ ਉਹਨਾਂ ਬੰਦਿਆਂ ਦੇ ਤੇ ਫਰਦਰ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਿਹੜਾ ਮੌਕੇ ਤੇ ਮੁਲਾਜ਼ਮ ਹੈ ਨਹੀਂ, ਉਹਦੇ ਬਾਰੇ ਕੀ ਕਰਨੀ?
ਉਹਨਾਂ ਦੇ ਵਰਖਲਾਫ ਜੇਲ੍ਹ ਅਥਾਰਟੀ ਦੀ ਹੈ ਜੀ, ਕੀ ਲਿਖ ਕੇ ਦਿੰਦੇ ਨੇ, ਕਿਉਂਕਿ ਇਹ ਜੇਲ੍ਹ ਦੀ ਅਥਾਰਟੀ ਦੇ ਅੰਡਰ ਆਉਂਦੇ ਨੇ ਮੁਲਾਜ਼ਮ। ਉਹ ਜੋ ਲਿਖ ਕੇ ਦੇਣਗੇ, ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਾਰਵਾਈ ਕਰਦੇ।
ਸਰ, ਜੇਲ੍ਹ ਅਥਾਰਟੀ ਵੱਲੋਂ ਦੱਸਿਆ ਗਿਆ ਸੀ ਪੁਲਿਸ ਨੂੰ ਵੀ ਇਹ ਗੈਂਗਸਟਰ ਨੂੰ ਇੱਥੇ ਰੱਖਿਆ ਜਾ ਰਿਹਾ?
ਨਹੀਂ ਜੀ, ਬਿਲਕੁਲ।
ਪਰ ਇਹ ਜੇਲ੍ਹ ਅਥਾਰਟੀ ਦੀ ਗਲਤੀ ਹੈ ਜੀ ਇਹਦੇ ਵਿੱਚ?
ਇਹ ਤਾਂ ਸੀਨੀਅਰ ਅਫਸਰਾਂ ਦੇ ਲੈਵਲ ਦੀ ਗੱਲ ਆ ਜੀ, ਉਹਨਾਂ ਨੇ ਸਾਨੂੰ ਇਹਦੇ ਬਾਰੇ ਕੋਈ ਇੰਟੀਮੇਸ਼ਨ ਨਹੀਂ ਦਿੱਤਾ ਗਿਆ ਸੀਗਾ।
ਪਰ ਕਹਿੰਦੇ ਨੇ ਵੀ ਗੈਂਗਸਟਰ ਵਗੈਰਾ ਫੜੋਗੇ ਤੇ ਇਸ- ਮਤਲਬ ਇੰਸਪੈਕਟਰ ਰੈਂਕ ਦਾ ਅਧਿਕਾਰੀ ਇੱਥੇ।
ਕੋਈ ਵੀ ਮੰਨ ਲਓ ਇੱਥੇ ਬੰਦਾ ਦੌਰਾਨੇ ਇਲਾਜ ਆਉਂਦਾ ਆ ਜੀ, ਉਸ ਬਾਰੇ ਮਾਨਯੋਗ ਐਸਐਸਪੀ ਸਾਹਿਬ ਨੂੰ, ਲੋਕਲ ਸੰਬੰਧਿਤ ਥਾਣੇ ਨੂੰ ਜ਼ਰੂਰ ਇੰਟੀਮੇਸ਼ਨ ਦਿੱਤਾ ਜਾਂਦਾ ਹੈ ਵੀ ਇਹ ਬੰਦਾ ਅੱਜ ਇਸ ਹਸਪੀਟਲ ਦੇ ਵਿੱਚ ਐਡਮਿਟ ਹੈ, ਇਹਦਾ ਟ੍ਰੀਟਮੈਂਟ ਚੱਲ ਰਿਹਾ। ਇਹਦੇ ਨਾਲ ਐਕਸਟਰਾ ਉਹਨਾਂ ਦੇ ਨਾਲ ਸਾਡੀ ਗਾਰਡ ਲੱਗਦੀ ਆ ਅੱਗੇ ਹਮੇਸ਼ਾ ਹੀ, ਪਰ ਐਕਟਿਵ ਕੋਈ ਸਾਨੂੰ ਇੰਟੀਮੇਸ਼ਨ ਨਹੀਂ ਆਇਆ ਸੀ।
ਕੁੱਲ ਮਿਲਾ ਕੇ ਪ੍ਰੋਟੋਕੋਲ ਦੀ ਮਤਲਬ ਇਹ ਉਲੰਘਣਾ ਹੀ ਹੋਈ।
ਇਹ ਤਾਂ ਉਹ ਦੱਸ ਸਕਦੇ ਨਾ ਜੀ ਵੀ ਉਹਨਾਂ ਨੇ ਕਿਉਂ ਨਹੀਂ ਇਹ ਕੀਤਾ।
ਕੋਈ ਸੀਸੀਟੀਵੀ ਸਰ ਫੁਟੇਜ ਕੋਈ?
ਜੀ, ਦੇਖ ਰਹੇ ਆ ਜੀ, ਬਸ ਲੱਗੇ ਆ ਜੀ ਹੁਣ। ਰਾਤੀ ਡਾਕਟਰ ਸਾਹਿਬ ਹੈ ਨਹੀਂ ਸੀ, ਹੁਣ ਦੇਖਦੇ ਹਾਂ।